ਇਹਦੇ 'ਚ ਇੱਕ ਤਾਂ ਜਿਹੜੇ punjab ਦੇ ਅੱਜ ਦੇ ਜਿਹੜੇ ਹਾਲਾਤ ਨੇ ਜਾਂ ਪਿਛਲੇ ਦਿਨੀ ਜੋ ਬੜੀ ਵੱਡੀ ਜਿਹੜੀ ਇੱਕ ਆਫਤ, ਮੈਨ ਮੇਡ ਆਫਤ ਜਿਹੜੀ ਹੈ ਉਹ ਆਈ ਹੈ, ਜਿਹਦੇ ਕਰਕੇ ਸਮੁੱਚੇ punjab ਦਾ ਬਹੁਤ ਨੁਕਸਾਨ ਹੋਇਆ, ਉਹਦੇ ਲਈ ਗੱਲ ਕਰਨੀ ਹੈ। ਅਤੇ ਦੂਜਾ ਸਾਡੇ ਲੋਕਲ ਜਿਹੜੇ ਇਸ਼ੂਜ਼ ਨੇ ਜਿਹੜੇ ਬਰਸਾਤ ਨਾਲ ਹੀ ਰਿਲੇਟਡ ਹੈਗੇ ਆ ਜਾਂ ਬਰਸਾਤ ਤੋਂ ਬਿਨਾਂ ਵੀ ਜਿਹੜੇ ਹੈਗੇ ਆ, ਉਹਦੇ ਜਿਹੜੇ ਹੈਗੇ ਸੰਬੰਧ 'ਚ ਮੈਂ ਦੋ ਤਿੰਨ ਜਿਹੜੀਆਂ ਗੱਲਾਂ ਕਰਨੀਆਂ ਜਿਹੜੀਆਂ ਬੜੀਆਂ ਇੰਪੋਰਟੈਂਟ ਨੇ। ਪਹਿਲਾਂ ਤਾਂ ਮੈਂ ਸਲੂਟ ਕਰਦਾ ਸਮੁੱਚੇ punjab ਦੇ punjab ਨਿਵਾਸੀਆਂ ਨੂੰ, ਜਿੰਨੀਆਂ ਸਮਾਜਿਕ ਸੰਸਥਾਵਾਂ ਨੇ, ਧਾਰਮਿਕ ਸੰਸਥਾਵਾਂ ਨੇ ਜਾਂ ਅੱਛੀ ਸੋਚ ਵਾਲੇ ਲੋਕ, ਚਾਹੇ ਉਹ ਇਸ ਦੇਸ਼ ਦੇ ਅੰਦਰ, ਇਸ ਸੂਬੇ ਦੇ ਅੰਦਰ ਜਾਂ ਵਿਦੇਸ਼ਾਂ ਦੇ ਵਿੱਚ ਨੇ, ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ punjab ਦੇ ਜਨਤਾ ਦਾ, punjab ਦੇ ਉਹਨਾਂ ਲੋਕਾਂ ਦਾ ਜਿਹੜੇ ਬਹੁਤ ਜਿਨ੍ਹਾਂ ਨੂੰ ਹੜ੍ਹ ਦੀ ਮਾਰ ਜਿਹੜੀ ਹੈ ਝੱਲਣੀ ਪਈ ਆ, ਉਹਨਾਂ ਦਾ ਬਹੁਤ ਮਤਲਬ ਕਿ ਉਹਨਾਂ ਨੂੰ ਮੈਂ ਸਲੂਟ ਕਰਦਾ ਆਪਣੇ ਵੱਲੋਂ ਕਿ ਜਿਨ੍ਹਾਂ ਨੇ ਔਖੀ ਘੜੀ ਦੇ ਵਿੱਚ punjab ਦੇ ਕਿਸਾਨਾਂ ਦਾ, punjab ਦੇ ਸ਼ਹਿਰੀਆਂ ਦਾ, ਜਿੱਥੇ ਜਿੱਥੇ ਪਾਣੀ ਨਾਲ ਨੁਕਸਾਨ ਹੋਇਆ ਉਹਨਾਂ ਦਾ ਜਿਹੜਾ ਹੈ ਮਦਦ ਜਿਹੜੀ ਕੀਤੀ ਆ। ਦੂਜਾ ਜਿਹੜਾ ਇਹ ਜਿਹੜਾ punjab ਦਾ ਜਿਹੜਾ ਨੁਕਸਾਨ ਹੋਇਆ, ਜਿਹਦੇ ਵਿੱਚ ਮੈਂ ਇਹ ਵੀ ਕਹਾਂਗਾ ਕਿ ਸਰਕਾਰ ਦੀ ਜਿਹੜੀ ਨਾਕਾਮੀ ਹੈ ਉਹ ਬਿਲਕੁਲ ਸਾਹਮਣੇ ਆਈ ਆ। ਪਰ ਅੱਜ ਮੈਂ ਹੁਣੇ ਹੀ ਤੁਹਾਡੇ ਤੋਂ ਪਹਿਲਾਂ ਜਿਹੜੇ punjab ਦੇ ਮੁੱਖ ਮੰਤਰੀ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਮੈਂ ਜਿਹੜੀ PCC ਉਹ ਸੁਣ ਰਿਹਾ ਸੀ ਪ੍ਰੈਸ ਕਾਨਫਰੰਸ ਦੀ ਗੱਲ, ਉਹਨਾਂ ਨੇ ਕਿਹਾ ਕਿ ਜਿਹਦਾ ਖੇਤ ਉਹਦੀ ਰੇਤ। ਉਹਨਾਂ ਨੇ ਜੇ ਕਿਤੇ ਇਹ ਪਹਿਲਾਂ, ਹਾਲੇ ਮੈਨੂੰ ਪਤਾ ਨਹੀਂ ਕਿ ਇਹ ਪ੍ਰੈਕਟੀਕਲ ਰੂਪ 'ਚ ਇੰਪਲੀਮੈਂਟ ਹੋਏਗਾ। ਦੂਜਾ ਉਹਨਾਂ ਨੇ ਕਿਹਾ ਕਿ ਮੈਂ 20-20,000, 20,000 ਰੁਪਏ ਪ੍ਰਤੀ ਏਕੜ ਜਿਹੜਾ ਅਸੀਂ ਦੇਵਾਂਗੇ ਜੀ, ਜਿਹੜਾ ਸਮੁੱਚੇ ਭਾਰਤ 'ਚ ਨਹੀਂ ਕਦੇ ਮਿਲਿਆ। ਤੀਜਾ ਉਹਨਾਂ ਨੇ ਕਿਹਾ ਕਿ ਜਿਹਨੇ ਪਰਿਵਾਰਾਂ ਦੀਆਂ ਜਾਨਾਂ ਗਈਆਂ ਨੇ ਉਹਨਾਂ ਨੂੰ 4 ਲੱਖ ਰੁਪਇਆ ਜਿਹੜਾ ਜਿਹਦੀ ਕੈਜੁਅਲਟੀ ਹੋਈ ਹੈਗੀ ਉਸ ਪਰਿਵਾਰ ਦੇ ਅੰਦਰ, ਉਹਨੂੰ 4 ਲੱਖ ਰੁਪਇਆ ਪ੍ਰਤੀ ਜੀ ਜਿਹੜਾ ਦਿੱਤਾ ਜਾਏਗਾ।
ਪਹਿਲਾਂ ਤਾਂ ਜੇ ਜਿਹੜਾ ਜਿਹਦਾ ਰੇਤ, ਜਿਹਦਾ ਖੇਤ ਉਹਦੀ ਰੇਤ, ਜੇ ਇਹੀ ਕੰਮ ਪਹਿਲਾਂ ਕੀਤਾ ਹੋਇਆ ਹੁੰਦਾ ਤਾਂ ਜਿਹੜੇ ਲੋਕ ਅੱਜ ਜਿਨ੍ਹਾਂ ਨੇ ਆਪ ਕਿਤੇ ਸਰਕਾਰ ਨੇ ਬੰਨ੍ਹ ਨਹੀਂ ਮਾਰਿਆ, ਉਹ ਪਹਿਲਾਂ ਹੀ ਜਿਹੜੇ ਹੌਸਲਾ ਕਰਕੇ ਜਿੱਥੇ ਜਿੱਥੇ ਇਹ ਬੰਨ੍ਹ ਟੁੱਟੇ ਆ, ਬੰਨਾਂ ਨਾ ਹੋਣ ਕਰਕੇ ਨੁਕਸਾਨ ਜਿਹੜੇ ਹੋਏ ਆ, ਤਾਂ ਉਹ ਪਹਿਲਾਂ ਹੀ ਜਿਹੜੇ ਉਹ ਪ੍ਰਬੰਧ ਉਹ ਆਪਣਾ ਕਰ ਲੈਂਦੇ, ਕਿਉਂਕਿ ਕਿਸੇ ਨੂੰ ਅਲਾਓ ਨਹੀਂ ਸੀ ਕਿ ਇੱਕ ਟਰਾਲੀ ਵੀ ਜਿਹੜੀ ਮਿੱਟੀ ਆਪਣੇ ਖੇਤ ਦੇ ਵਿੱਚੋਂ ਚੱਕ ਲਵੇ। ਦੂਜਾ ਜਿਹੜਾ ਉਹਨਾਂ ਨੇ ਕਿਹਾ ਕਿ 20,000 ਰੁਪਏ ਪ੍ਰਤੀ ਏਕੜ ਅਸੀਂ ਦੇਵਾਂਗੇ, ਕਿ ਜਿਹੜਾ ਅੱਜ ਤੱਕ ਕਦੇ ਭਾਰਤ 'ਚ ਨਹੀਂ ਮਿਲਿਆ। ਪਰ ਭਾਰਤ 'ਚ ਤਾਂ ਕਦੇ ਮੁਰਗੀ ਦੇ ਅਤੇ ਕਦੇ ਬੱਕਰੀ ਦੇ ਵੀ ਪੈਸੇ ਨਹੀਂ ਸੀ ਮਿਲੇ। ਪਰ ਜੇ ਵਾਕਈ ਤੁਸੀਂ ਜੇ ਇਹ ਗੱਲ ਕਹੀ ਆ, ਦੇਖੋ ਜਿਹੜੇ ਪੰਜਾਬ ਦੇ ਲੋਕ ਆ ਅੱਕ ਚੁੱਕੇ ਆ ਹੁਣ ਤੁਹਾਡੇ ਲਾਰਿਆਂ ਤੋਂ, ਝੂਠੇ ਲਾਰਿਆਂ ਤੋਂ, ਤੁਹਾਡੇ ਬਹਾਨੇਬਾਜ਼ੀਆਂ ਤੋਂ, ਕਿ ਦੂਜੇ ਦੇ ਗਲ ਦੇ ਵਿੱਚ ਤੁਸੀਂ ਪਾ ਦੇਣਾ, ਦੂਜਿਆਂ ਨੂੰ ਬਲੇਮ ਕਰਨਾ, ਬਲੇਮ ਗੇਮ 'ਚ ਹੀ ਤੁਸੀਂ ਜਿਹੜੇ 3.75 ਸਾਲ ਉਹ ਲੰਘਾਤੇ ਆ। ਬੜੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਹੁਮਤ ਜਿਹੜਾ ਦਿੱਤਾ ਸੀ, 92 ਤੁਹਾਡੇ ਬੰਦੇ ਜਿਤਾਏ ਸੀ, ਪਰ ਕੋਈ ਇੱਕ ਕੰਮ ਪੰਜਾਬ 'ਚ ਨਹੀਂ ਹੋਇਆ। ਹਰ ਪੱਖ ਤੋਂ ਜਿਹੜਾ ਪੰਜਾਬ ਜਿਹੜਾ ਪਿੱਛੇ ਰਹਿ ਗਿਆ, ਹਰ ਪੱਖ ਤੋਂ ਪਿੱਛੇ ਰਹਿ ਗਿਆ। ਤੀਜਾ ਜਿਹੜਾ ਉਹਨਾਂ ਨੇ ਕਿਹਾ ਕਿ 4 ਲੱਖ ਰੁਪਇਆ ਪ੍ਰਤੀ ਜੀ ਜਿਹੜਾ ਦਿਆਂਗੇ, ਬਹੁਤ ਜਿਸ ਨੂੰ ਘੱਟ ਆ, ਇੱਕ ਮਜ਼ਾਕ ਵਾਲੀ ਗੱਲ ਆ। ਇੱਕ ਤਾਂ ਉਹ ਉਹਨਾਂ ਦੇ ਘਰ ਰੁੜ ਗਏ, ਦੂਜਾ ਉਹਨਾਂ ਦੇ ਖੇਤ ਰੁੜ ਗਏ, ਤੀਜਾ ਉਹਨਾਂ ਦੇ ਜੀਅ ਰੁੜ ਗਏ। ਫਿਰ ਅਸੀਂ ਉਹਨਾਂ ਨੂੰ 4 ਲੱਖ ਰੁਪਇਆ ਅਨਾਉਂਸ ਕਰ ਰਹੇ, ਜਿਹੜੀ ਬਹੁਤ ਮਤਲਬ ਕਹਿਣ ਦਾ ਵੀ ਗਲਤ ਹੈ ਇਹ। ਤਾਂ ਘੱਟੋ ਘੱਟ ਹਰ ਵਿਅਕਤੀ ਨੂੰ ਘੱਟ ਤੋਂ ਘੱਟ 25 ਲੱਖ ਰੁਪਇਆ ਜਿਹੜਾ ਹੈਗਾ ਪ੍ਰਤੀ ਜੀ ਜਿਹੜਾ ਉਹ ਦੇਣਾ ਚਾਹੀਦਾ, ਤਾਂ ਕਿ ਕਿਉਂਕਿ ਜਿਹੜਾ ਬੰਦਾ ਗਿਆ ਉਹ ਵਾਪਸ ਤਾਂ ਆਉਣਾ ਨਹੀਂ, ਉਹ ਵਾਪਸ ਤਾਂ ਆ ਨਹੀਂ ਸਕਦਾ। ਜਿਨ੍ਹਾਂ ਦੇ ਪਸ਼ੂ ਧਨ ਵੀ ਰੁੜ ਗਿਆ, ਜੀਅ ਵੀ ਚਲੇ ਗਏ, ਤਾਂ ਉਹਨਾਂ ਨੂੰ ਮਾੜੀ ਮੋਟੀ ਜਿਹੜਾ ਹੈਗਾ ਰੀਹੈਬਲੀਟੇਟ ਦੇ ਲਈ ਕੁਛ ਪਰਿਵਾਰ ਦੇ ਲਈ ਜਿਹੜੀ ਕੁਛ ਮਦਦ ਜਿਹੜੀ ਉਹ ਹੋ ਸਕਦੀ ਹੈਗੀ ਆ। ਸੋ ਇਹ ਤਾਂ ਜਿਹੜਾ ਸੀਗਾ, ਪਰ ਮੈਂ ਫਿਰ ਦੁਬਾਰਾ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਉਹਨਾਂ ਸਮਾਜਿਕ, ਧਾਰਮਿਕ, ਚਾਹੇ ਉਹ ਦੇਸ਼ ਦੀਆਂ ਨੇ ਜਾਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਜਿਨ੍ਹਾਂ ਦੇ ਲੋਕਾਂ ਨੇ ਜਿਨ੍ਹਾਂ ਨੇ ਉੱਥੇ ਮਦਦ ਕੀਤੀ ਆ, ਉਹਨਾਂ ਦੇ ਜਜ਼ਬੇ ਨੂੰ ਸਲਾਮ, ਪੰਜਾਬ ਦੇ ਲੋਕਾਂ ਦੇ ਜਜ਼ਬੇ ਨੂੰ ਸਲਾਮ। ਮੈਂ ਹੁਣੇ ਇੱਕ ਮਾਤਾ ਦੀ ਕਿਸੇ ਦੀ ਵੀਡੀਓ ਦੇਖ ਰਿਹਾ ਸੀ ਕਿ ਉਹ ਆਪਣੇ ਪੁੱਤਰਾਂ ਨੂੰ ਧਰਵਾਸ ਦੇ ਰਹੀ ਹੈ ਵੀ ਕੋਈ ਗੱਲ ਨਹੀਂ, ਤੁਸੀਂ ਪਰਮਾਤਮਾ ਤੁਹਾਡੇ ਸਿਰ 'ਤੇ ਹੈਗਾ, ਤੁਸੀਂ ਬਿਲਕੁਲ ਹੌਸਲਾ ਨਹੀਂ ਡੇਗਣਾ ਅਤੇ ਆਪਾਂ ਤਕੜੇ ਹੋ ਕੇ ਜਿਹੜਾ ਇਹ ਲੜਾਈ ਆ ਉਹ ਲੜਾਂਗੇ ਉਹ। ਸੋ ਅਜਿਹੀ ਮਤਲਬ ਕਿ ਹੌਸਲੇ ਜਿਹੜੀਆਂ ਮਾਵਾਂ ਨੇ ਵੀ ਦਿਖਾਏ ਆ, ਬਿਰਧ ਮਾਵਾਂ ਨੇ ਵੀ।
ਸੋ ਇਹ ਤਾਂ ਇੱਕ ਸੀ। ਦੂਜਾ, ਮੈਂ ਰਾਜਪੁਰੇ ਨਾਲ ਜਿਹੜੀ ਤੁਹਾਡੀ ਜਿਹੜੀ ਸੰਬੰਧਿਤ ਜਿਹੜੀ ਗੱਲ ਕਰਨੀ ਆ, ਉਹ ਇਹ ਹੈ ਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਮੈਂ ਬਹੁਤ ਡਿਵੈਲਪਮੈਂਟ ਕਰਾਈ ਇਸ ਇਲਾਕੇ ਦੇ ਅੰਦਰ, ਜਿਹਦੀ ਬਦੌਲਤ 3 ਨੈਸ਼ਨਲ ਅਵਾਰਡ ਰਾਜਪੁਰੇ ਨੂੰ ਮਿਲੇ ਔਰ ਪੰਜਾਬ ਮਿਲੇ, ਜਿਹੜਾ ਪੰਜਾਬ ਦਾ ਇੱਕ ਇੱਕ ਵਿਧਾਨ ਸਭਾ ਹਲਕਾ ਹੈਗਾ ਜਿਸ ਨੂੰ 3 ਅਸੀਂ ਰਾਸ਼ਟਰੀ, ਨਾ ਕਿ ਪੰਜਾਬ ਸਰਕਾਰ ਤੋਂ ਨਹੀਂ, ਭਾਰਤ ਸਰਕਾਰ ਤੋਂ ਸਾਨੂੰ ਜਿਹੜੇ ਉਹ ਪ੍ਰਾਪਤ ਹੋਏ। ਇਸ ਗੱਲ ਦਾ ਮਾਣ ਮੇਰੀ ਟੀਮ ਨੂੰ ਜਾਂਦਾ ਜਾਂ ਜਿਸ ਤਰੀਕੇ ਦੇ ਨਾਲ ਅਸੀਂ ਸੋਚ ਅਪਣਾਈ ਸੀ ਕਿ ਰਾਜਪੁਰੇ ਨੂੰ ਅਸੀਂ ਹਿੰਦੁਸਤਾਨ ਦਾ ਇੱਕ ਨੰਬਰ ਦਾ ਮਤਲਬ ਕਿ ਹਲਕਾ ਬਣਾਵਾਂਗੇ, ਸ਼ਹਿਰ ਬਣਾਵਾਂਗੇ, ਉਹ 'ਚ ਅਸੀਂ ਕਾਮਯਾਬ ਰਹੇ ਉਸ ਵਕਤ ਦੇ ਵਿੱਚ। ਪਰ ਜਦੋਂ 2022 'ਚ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਇੱਥੇ ਮੈਡਮ ਨੀਨਾ ਮਿੱਤਲ ਇੱਥੇ MLA ਬਣੇ ਆ, ਉਹ ਤੋਂ ਬਾਅਦ ਇਸ ਹਲਕੇ ਦੀ ਬਹੁਤ ਦੁਰਦਸ਼ਾ ਹੋ ਗਈ ਹੈ। ਜਿੰਨੇ ਡਿਵੈਲਪਮੈਂਟ ਦੇ ਅਸੀਂ ਕੰਮ ਕਰਾਏ ਹੋਏ ਸੀ, ਸ਼ੁਰੂ ਕਰਾਏ ਹੋਏ ਸੀ, ਉਹਨਾਂ ਨੂੰ ਪੂਰੇ ਤਾਂ ਕੀ ਕਰਨਾ ਸੀ, ਉਹ ਅੱਧ ਵਿਚਾਲੇ ਰੋਕਤੇ। ਇੱਕ ਪੈਸਾ ਤਾਂ ਹੋਰ ਅਸੀਂ ਕਿੱਥੋਂ ਲੈ ਕੇ ਆਉਣਾ ਸੀ ਇਹਨਾਂ ਨੇ, ਸਾਡਾ ਲਿਆਇਆ ਹੋਇਆ ਪੈਸਾ ਵੀ ਇੱਥੋਂ ਵਾਪਸ ਚਲਾ ਗਿਆ, ਜਿਹਦੀ ਬਦੌਲਤ ਇਸ ਇਲਾਕੇ ਦਾ ਬਹੁਤ ਨੁਕਸਾਨ ਹੋਇਆ। ਸਪੈਸ਼ਲੀ ਜਿਹੜੀ ਅੱਜ ਮੈਂ ਗੱਲ ਕਰਨ ਦੇ ਲਈ ਤੁਹਾਨੂੰ ਸੱਦਿਆ, ਉਹ ਇਹ ਆ ਕਿ ਮੈਂ ਉਦੋਂ 50 ਕਰੋੜ ਰੁਪਏ ਦੇ ਨੇੜੇ ਤੋਂ ਵੱਧ ਦੀ ਰਕਮ ਜਿਹੜੀ ਰਾਜਪੁਰੇ ਦੇ ਅੰਦਰ ਸੀਵਰੇਜ ਅਤੇ ਵਾਟਰ ਸਪਲਾਈ ਦੇ ਲਈ ਮੈਂ ਲੈ ਕੇ ਆਇਆ ਸੀਗਾ, ਜਿਹਦੇ 'ਚ ਬਹੁਤ ਏਰੀਆ ਸਾਡਾ ਕਵਰ ਵੀ ਹੋਇਆ। ਉਹ ਏਰੀਆ ਜਿਵੇਂ ਪੂਰਾ ਨਲਾਸ ਰੋਡ ਦੀਆਂ ਬਹੁਤ ਕਾਲੋਨੀਜ਼, ਕਈ ਕਿਲੋਮੀਟਰ ਦਾ ਏਰੀਆ, ਜਾਂ ਚੰਡੀਗੜ੍ਹ ਰੋਡ ਤੋਂ ਖੱਬੇ ਪਾਸੇ ਵਾਲਾ ਏਰੀਆ ਜਿਹੜਾ ਰਾਜਪੁਰੇ 'ਚ ਪੈਂਦਾ, ਉਹ ਸਾਰਾ ਹੀ, ਚਾਹੇ ਉਹ ਏਕਤਾ ਕਲੋਨੀ ਹੈ, ਚਾਹੇ ਉਹ ਗੁਰੂ ਗੋਬਿੰਦ ਸਿੰਘ ਨਗਰ ਹੈ, ਚਾਹੇ ਬਾਕੀ ਦੇ ਸੁੰਦਰ ਨਗਰ ਹੈ, ਨਲਾਸ ਰੋਡ ਦੇ ਏਰੀਏ ਹਨ ਸਾਰੇ। ਇਹ ਤੋਂ ਇਲਾਵਾ ਫੋਕਲ ਪੁਆਇੰਟ ਦਾ ਏਰੀਆ ਸੀਗਾ ਜਿਹੜਾ ਉਹਦੇ ਵਿੱਚ, ਅਤੇ ਇਸ ਤੋਂ ਇਲਾਵਾ ਜਿਹੜਾ ਵਾਰਡ ਨੰਬਰ 16, 15 ਅਤੇ 16 ਦਾ ਏਰੀਆ ਉਹ ਸੀ। ਪਰ ਕੁਛ ਸਾਡੀਆਂ ਜਿਹੜੀਆਂ ਪੰਚਾਇਤਾਂ ਜਿਹੜੀਆਂ ਉਹਦੇ 'ਚ ਸ਼ਾਮਲ ਹੋਈਆਂ ਸੀ, ਉਹਦੇ ਵਿੱਚ ਨੀਲਪੁਰ ਪਿੰਡ, ਕੁਲਦੀਪ ਨਗਰ, ਸਤਨਾਮ ਨਗਰ ਅਤੇ ਪੀਰ ਕਲੋਨੀ, ਇਹ ਚਾਰ ਪਿੰਡ ਵੀ ਜਿਹੜੇ ਸ਼ਾਮਲ ਹੋਏ ਸੀ। ਪਰ ਕੁਛ ਏਰੀਆ ਰਹਿ ਮਤਲਬ ਕਿ ਪੈ ਗਿਆ ਸੀਗਾ ਜਿਹਦੇ ਵਿੱਚ ਸੀਵਰੇਜ ਅਤੇ ਵਾਟਰ ਸਪਲਾਈ ਚਲੀ ਗਈ। ਪਰ ਤਿੰਨ ਟੈਕਨੀਕਲ ਪ੍ਰੋਬਲਮ ਦੇ ਕਰਕੇ ਸਾਡੇ ਉਹ ਨੀਲਪੁਰ, ਪੀਰ ਕਲੋਨੀ ਜਿਹਦੇ ਵਿੱਚ ਪਟੇਜਾ ਕਲੋਨੀ ਵੀ ਪੈ ਜਾਂਦਾ ਅਤੇ ਸਤਨਾਮ ਨਗਰ ਦਾ ਏਰੀਆ, ਉਹ ਜਿਹੜੇ ਸਾਰੇ ਏਰੀਏ ਜਿਹੜੇ ਟੈਕਨੀਕਲ ਤੌਰ ਦੇ ਕਾਰਨ ਜਿਹੜਾ ਹੈਗਾ ਉਹ ਰਹਿ ਗਏ। ਪਰ ਅੱਜ 3.75 ਸਾਲ ਹੋ ਗਏ, ਜੇ ਤੁਸੀਂ ਜਾਓ ਉਹਨਾਂ ਲੋਕਾਂ ਦੀ ਹਾਲਤ ਦੇਖੋ, ਬਹੁਤ ਮਾੜੀ ਹਾਲਤ ਆ। ਜੇ ਉਹ ਲੋਕ MLA ਸਾਹਿਬਾਂ ਕੋਲ ਜਾਂਦੇ ਆ, ਉਹਨਾਂ ਨੂੰ ਧੱਕੇ ਮਾਰੇ ਜਾਂਦੇ ਆ, ਪੁਲਿਸ ਤੋਂ ਡਰਾਇਆ ਜਾਂਦਾ ਕਿ ਕੋਈ ਬੰਦਾ ਜ਼ਬਾਨ ਨਾ ਖੋਲ੍ਹੇ। ਤਾਂ ਉਹ ਅੱਜ ਬਹੁਤ ਜ਼ਿਆਦਾ, ਮੈਂ ਨਿਕਲ ਕੇ ਆਪ ਜਾ ਕੇ ਦੇਖ ਕੇ ਆਇਆ ਕਿ ਬਹੁਤ ਮਾੜੀ ਜਿਹੜੀ ਉਹਨਾਂ ਦੀ ਹਾਲਤ ਆ ਅਤੇ ਸਾਰਾ ਪਾਣੀ ਇਕੱਠਾ ਹੋ ਕੇ ਜਿਹੜਾ ਗਰਾਊਂਡ ਬਣਾਇਆ ਸੀ ਹਰਦਿਆਲ ਸਿੰਘ ਨੇ, ਉਹ ਸਾਰਾ ਜਿਹੜਾ ਗੰਦਾ ਪਾਣੀ ਆ ਇਕੱਠਾ ਹੋ ਕੇ ਉਸ ਨੀਲਪੁਰ ਵਾਲੇ ਗਰਾਊਂਡ ਦੇ ਵਿੱਚ ਜਿਹੜਾ ਉਹ ਚਲਿਆ ਜਾਂਦਾ ਅਤੇ ਬਹੁਤ ਭਿਆਨਕ ਬਿਮਾਰੀ ਫੈਲਣ ਦਾ ਡਰ ਆ। ਐਸਾ ਨਾ ਹੋਵੇ ਕੋਈ ਡਾਇਰੀਆ ਦੀਆਂ ਜਾਂ ਕੋਈ ਹੋਰ ਜਿਹੜੀ ਕੋਈ ਬਿਮਾਰੀ ਉੱਥੇ ਪੈਦਾ ਹੋ ਕੇ 5-6 ਹਜ਼ਾਰ ਦੀ ਸਾਡੀ ਪਾਪੂਲੇਸ਼ਨ, 6000 ਤੋਂ ਉੱਤੇ ਦੀ ਪਾਪੂਲੇਸ਼ਨ ਆ, ਉਹਦਾ ਜਿਹੜਾ ਨੁਕਸਾਨ ਹੋਵੇ ਤਾਂ ਬਿਹਤਰ ਇਹ ਹੈ ਕਿ ਉਹ ਤੁਰਤ, ਹੁਣ ਮੈਨੂੰ ਜੋ ਪਤਾ ਲੱਗਿਆ ਕਿ ਮਾਨਯੋਗ MLA ਸਾਹਿਬਾਂ ਨੂੰ ਪੰਜਾਬ ਗ੍ਰਾਂਟਸ ਦੇ ਤਹਿਤ ਹਰ ਹਲਕੇ ਦੇ ਅੰਦਰ, ਮੈਂ ਵੀ ਉਦੋਂ ਘੱਟੋ ਘੱਟ 30-35 ਕਰੋੜ ਰੁਪਏ ਲੈ ਕੇ ਆਇਆ ਸੀਗਾ, 40 ਕਰੋੜ ਰੁਪਏ ਦੇ ਨੇੜੇ, ਅਤੇ ਮੈਨੂੰ ਇਹ ਪਤਾ ਲੱਗਿਆ ਕਿ 4-5 ਕਰੋੜ ਰੁਪਇਆ ਜਿਹੜਾ ਹੈ ਉਹ ਗ੍ਰਾਂਟ ਜਿਹੜੀ ਮਿਲਣੀ ਹੈ। ਤਾਂ ਉਹ ਗ੍ਰਾਂਟ ਨਾ ਕਿ ਦੂਜੇ ਲੋਕਾਂ ਨੂੰ ਰਿਆਇਤਾਂ ਦੇਣ ਦੇ ਲਈ, ਕਿਉਂਕਿ ਉਹ ਮੈਂ ਤਾਂ ਕਹਿ ਰਿਹਾ ਹੈਗਾ, ਅਤੇ ਉਹ ਪੂਰੀ ਗ੍ਰਾਂਟ ਦਾ ਜਿਹੜਾ ਪੈਸਾ ਹੈਗਾ ਇਹਨਾਂ ਤਿੰਨੇ ਹੀ ਮਤਲਬ ਕਿ ਨਗਰਾਂ ਦੇ ਉੱਤੇ, ਉਹ ਨੀਲਪੁਰ, ਆਪਣਾ ਸਤਨਾਮ ਨਗਰ ਅਤੇ ਪੀਰ ਕਲੋਨੀ ਦੇ ਉੱਤੇ ਲੱਗਣਾ ਚਾਹੀਦਾ। ਉਹ ਸਾਰਾ ਦਾ ਸਾਰਾ ਪੈਸਾ ਉਹ ਲੱਗਣਾ ਚਾਹੀਦਾ, ਜਿਹਦੇ ਨਾਲ ਜਿਹੜੀ ਉਹਨਾਂ ਲੋਕਾਂ ਨੂੰ ਰਾਹਤ ਮਿਲ ਸਕੇ ਅਤੇ ਉੱਥੇ ਸੀਵਰੇਜ ਪਵੇ, ਵਾਟਰ ਸਪਲਾਈ ਦੀਆਂ ਲਾਈਨਾਂ ਪੈਣ ਅਤੇ ਜੋ ਵੀ ਮਤਲਬ ਕਹਿਣ ਦਾ ਵੀ ਹੈਗਾ ਉਹ ਉਹਨਾਂ ਨੂੰ ਆਪਾਂ ਰਿਆਇਤ ਉਹ ਦੇ ਸਕੀਏ।